ਉਹ ਹਾਂ ਵੀ ਪੜ੍ਹਿਆ ਦਿਆ ਪੇਪਰ?
ਹਾਂ ਬਈ, ਦੇ ਆਇਆ ਪੇਪਰ। ਭਾਬੀ, ਪੇਪਰਾਂ ਤੋਂ ਬਾਅਦ ਨਾ ਮੈਨੂੰ ਇੱਕ ਵਿਆਹ ਆ ਗਿਆ।
ਅੱਛਾ, ਤੈਨੂੰ ਕਿਹਦਾ ਵਿਆਹ ਆ ਗਿਆ?
ਉਹ ਮੇਰਾ ਯਾਰ ਨਹੀਂ ਕੈਮ, ਉਹਦਾ ਵਿਆਹ ਆ ਗਿਆ।
ਉਹ ਤਾਂ ਤੇਰੇ ਨਾਲ ਨਹੀਂ ਪੜਦਾ ਪਲੱਸ 2 ਚ?
ਹਾਂ ਭਾਬੀ, ਮੇਰੇ ਨਾਲ ਹੀ ਪੜਦਾ, ਉਹਨੇ ਪੇਪਰਾਂ ਤੋਂ ਬਾਅਦ ਵਿਆਹ ਕਰਾ ਲੈਣਾ।
ਹੈ, ਇੰਨੀ ਛੋਟੀ ਉਮਰ 'ਚ?
ਹੋਰ, ਮੈਂ ਤਾਂ ਆਪ ਆਹੀ ਸੋਚਦਾ, ਪੇਪਰਾਂ ਤੋਂ ਬਾਅਦ ਚੋਂ ਮੈਂ ਵੀ ਵਿਆਹ ਹੀ ਕਰਾ ਲੈਣਾ।
ਉਹ ਪਹਿਲਾਂ ਪੜ੍ਹ ਲਿਖ ਕੇ ਆਪਣੇ ਪੈਰਾਂ ਸਿਰ ਤਾਂ ਹੋ ਜਾ, ਕਿਉਂ ਬਗਾਨੀ ਤੇ ਭੁੱਖੀ ਮਾਰਨੀ ਹੈ?
ਉਹ ਹੋ ਜਾਗੇ ਵੀਰੇ ਪੈਰਾਂ ਸਿਰ ਵੀ, ਵਿਆਹ ਵੀ ਤਾਂ ਕਰਾਉਣੀ ਆ ਇੱਕ ਦਿਨ, ਹੁਣ ਕਰਾ ਲੈਂਦੇ ਆ।
ਪਰ ਪੁੱਤ, ਇਹ ਤੇਰੀ ਵਿਆਹ ਵਾਲੀ ਉਮਰ ਨਹੀਂ ਹੈਗੀ। ਛੋਟੀ ਉਮਰ 'ਚ ਵਿਆਹ ਕਰਾ ਕੇ ਫਿਰ ਕਬੀਲਦਾਰੀਆਂ ਨਹੀਂ ਸਾਂਭੀਆਂ ਜਾਂਦੀਆਂ, ਪਹਿਲਾਂ ਕੁਛ ਬਣ ਜਾ।
ਓਏ, ਵਿਆਹ ਬਾਰੇ ਤਾਂ ਹਜੇ ਤੱਕ ਮੈਂ ਨਹੀਂ ਸੋਚਿਆ, ਤੇਰੇ ਨਾਲੋਂ ਤਾਂ 5 ਸਾਲ ਵੱਡਾ ਹੀ ਆ। ਤੈਨੂੰ ਕੀ ਕਾਹਲੀ ਪਈ ਆ ਵਿਆਹ ਕਰਾਉਣ ਦੀ?
ਉਹ ਕਾਹਲੀ ਕੁਲੀ ਕਾਹਦੀ? ਅੱਜ ਕੱਲ ਦੇ ਜਵਾਕ ਘਰਦਿਆਂ ਨੂੰ ਬਿਨਾਂ ਪੁੱਛੇ ਹੀ ਕਸਮਾਂ ਵਾਅਦੇ ਚੱਕ ਲੈਂਦੇ ਆ, ਫੇਰ ਇਹਨਾਂ ਨੂੰ ਕਾਹਲੀ ਹੋ ਜਾਂਦੀ ਆ ਵਿਆਹ ਕਰਾਉਣ ਦੀ। ਉਹ ਛੋਟੇ ਵੀਰ, ਤੈਨੂੰ ਆ ਕਸਮਾਂ ਵਾਅਦਿਆਂ ਨੇ ਰੋਟੀ ਨਹੀਂ ਦੇਣੀ, ਤੇ ਨਾਲੇ ਜਦੋਂ ਕਬੀਲਦਾਰੀ ਆ ਕੇ ਸਿਰ ਪੈਂਦੀ ਆ ਨਾ, ਆ ਕਸਮਾਂ ਵਾਅਦੇ ਟੁੱਟਦੇ ਦੇਰ ਨਹੀਂ ਲੱਗਦੀ।
ਤੇ ਹੋਰ ਆਹ ਦੇਖ ਲਓ ਤੁਹਾਡੀ ਵੱਡੀ ਭੈਣ, ਇਹਦਾ ਬਾਪੂ ਜੀ ਨੇ ਛੋਟੀ ਉਮਰ 'ਚ ਹੀ ਵਿਆਹ ਕਰਤਾ ਸੀ, ਤੇ ਉਦੋਂ ਬਾਈ ਵੀ ਕੋਈ ਕੰਮ ਕਾਰ ਨਹੀਂ ਕਰਦਾ ਸੀ, ਫਿਰ ਕਹਾਣੀ ਸੈੱਟ ਹੀ ਨਹੀਂ ਆਈ। ਇਹ ਵਿਚਾਰੀ ਉੱਥੇ ਕਿੰਨਾ ਕੁ ਟਾਈਮ ਭੁੱਖੀ ਮਰੀ ਜਾਂਦੀ, ਆਖਰ ਨੂੰ ਤਲਾਕ ਹੋ ਕੇ ਖਹਿੜਾ ਛੁੱਟਿਆ।
ਭੈਣ ਜੀ ਦੀ ਜ਼ਿੰਦਗੀ ਤਾਂ ਖਰਾਬ ਹੋ ਗਈ, ਹੁਣ ਤੇਰੀ ਨਹੀਂ ਅਸੀਂ ਹੋਣ ਦੇਣੀ। ਵਿਆਹ ਦੇ ਫੈਸਲੇ ਉਮਰ ਸਿਰ ਹੀ ਸੋਹਣੇ ਲੱਗਦੇ ਨੇ ਪੁੱਤ।
ਸਹੀ ਗੱਲ ਆ। ਉਹ ਪਤੰਦਰਾ, ਪਹਿਲਾਂ ਪੜ੍ਹ ਲਿਖ ਕੇ ਸਾਡੇ ਵਾਂਗੂ ਕੰਮ ਕਾਰ ਸੈੱਟ ਕਰ ਆਪਣੇ, ਫਿਰ ਵਿਆਹ ਬਾਰੇ ਸੋਚੀਂ।
ਉਹ ਕੀ ਹੋ ਗਿਆ ਤੈਨੂੰ? ਤੂੰ ਤਾਂ ਦੇਵ ਖਰੋੜ ਵਰਗਾ ਐਕਟਰ ਬਣਨ ਨੂੰ ਫਿਰਦਾ ਸੀ ਨਾ, ਭੁੱਲ ਗਿਆ ਹੁਣ ਆਪਦਾ ਟੀਚਾ? ਮੈਨੂੰ ਲੱਗਦਾ ਸਾਰੇ ਸੁਪਨੇ ਟਰੰਕ 'ਚ ਪਾ ਕੇ ਸਾਈਡ ਤੇ ਹੀ ਕਰਕੇ ਰੱਖਤੇ।
ਕੀ ਗੱਲ, ਚੁੱਪ ਜਿਹਾ ਕਰਿਆ ਬੈਠਾ? ਸਾਡੀ ਗੱਲ ਸਮਝ ਆ ਰਹੀ ਹੈ ਕਿ ਨਹੀਂ?
ਬਈ ਗੱਲ ਤਾਂ ਪੂਰੀ ਸਮਝ ਆ ਗਈ। ਪਹਿਲਾਂ ਮੈਂ ਆਪਦਾ ਕੋਈ ਕੰਮਕਾਰ ਸੈੱਟ ਕਰੂੰਗਾ। ਤੇ ਰਹੀ ਵਿਆਹ ਦੀ ਗੱਲ, ਤੁਸੀਂ ਵੱਡੇ ਹੋ, ਜਦੋਂ ਤੁਸੀਂ ਕਹੋਗੇ ਉਦੋਂ ਹੀ ਕਰਾ ਲਾਂਗੇ।
ਹਾਂ, ਹੁਣ ਆਇਆ ਨਾ ਸਹੀ ਰਾਹ ਤੇ। ਛੋਟੇ ਵੀਰ, ਜਦੋਂ ਚਾਰ ਛਿੱਲੜ ਹੋਣ ਨਾ ਕੋਲ, ਫੇਰ ਹੀ ਕਸਮਾਂ ਵਾਅਦਿਆਂ ਨਾਲ ਵਿਆਹ ਕੇ ਲਿਆਂਦੀਆਂ ਘਰ ਵਸਦੀਆਂ।